ਪੰਜਾਬ ਦੀ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਵਰਸਸ ਬਿਕਰਮ ਮਜੀਠੀਆ ਰੁਕਣ ਦਾ ਨਾਂ ਨਹੀਂ ਲੈ ਰਿਹਾ। ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਇਹਨਾਂ ਦੋਹਾਂ ਲੀਡਰਾਂ ਦੇ ਵਿਚਕਾਰ ਰੱਜ ਕੇ ਤਕਰਾਰ ਹੋਇਆ ਅਤੇ ਉਸ ਤੋਂ ਬਾਅਦ ਜਦੋਂ ਪਾਕਿਸਤਾਨ ਤੇ ਨਵਜੋਤ ਸਿੱਧੂ ਦਾ ਬਿਆਨ ਆਇਆ ਤਾਂ ਬਿਕਰਮ ਸਿੰਘ ਮਜੀਠੀਆ ਨੇ ਸਿੱਧੂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਅਤੇ ਉਸ ਨੂੰ ਦੇਸ਼ ਦਾ ਗੱਦਾਰ ਮੰਤਰੀ ਕਰਾਰ ਦੇ ਦਿੱਤਾ ਹੈ। ਪਰ ਹੁਣ ਨਵਜੋਤ ਸਿੰਘ ਸਿੱਧੂ ਨੇ ਵੀ ਕਈ ਤੱਥਾਂ ਦੇ ਆਧਾਰ ਤੇ ਬਿਕਰਮ ਮਜੀਠੀਆ ਦੇ ਪਰਿਵਾਰ ਨੂੰ ਗੱਦਾਰ ਐਲਾਨਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਵੇਂ ਕਿਤਾਬਾਂ ਦਾ ਹਵਾਲਾ ਦੇ ਦੇ ਕੇ ਬਿਕਰਮ ਮਜੀਠੀਆ ਦੇ ਪਰਿਵਾਰ ਦੀਆਂ ਪਰਤਾਂ ਖੋਲ੍ਹੀਆਂ, ਤੁਸੀਂ ਆਪ ਹੀ ਦੇਖ ਲਓ।
ਸੱਚ ਪ੍ਰਤਾੜਿਤ ਹੁੰਦਾ ਪਰ ਪਰਾਜਿਤ ਨਹੀਂ ਹੁੰਦਾ। ਅੱਜ ਪਰਤਾਂ ਖੋਲੂੰ ਇਹੋ ਜੀਆਂ ਕਿ ਦੁਬਾਰਾ ਉੱਠਣ ਜੋਗਾ ਨਹੀਂ ਰਹੂ, ਬੋਲਣ ਜੋਗਾ ਨਹੀਂ ਰਹੂ। ਹਿਸਟੋਰੀਕਲ ਕਿਤਾਬਾਂ ਦੇ ਰੈਫਰੈਂਸ ਦੇ ਕੇ ਇਹ ਦੱਸੂ ਇਹਦੀ ਦੇਸ਼ ਭਗਤੀ ਕੀ ਹੈ। ਜਲਿਆਂਵਾਲਾ ਬਾਗ ਦਾ ਜਦੋਂ ਸਾਕਾ ਹੋਇਆ, ਉਸ ਤੋਂ ਬਾਅਦ ਕੋਤਵਾਲੀ ਦੇ ਵਿੱਚ ਮੀਟਿੰਗ ਰੱਖੀ ਗਈ ਕੁਝ ਖਾਸ ਬੰਦਿਆਂ ਦੇ ਨਾਲ। ਉਹਨਾਂ ਖਾਸ ਬੰਦਿਆਂ ਦੇ ਵਿੱਚ ਸੁੰਦਰ ਸਿੰਘ ਮਜੀਠੀਆ ਸੀ। ਇਹ ਆ ਹੈ। ਅਗਲੇ ਦਿਨ ਜਦੋਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਨੇੜੇ ਕੋਤਵਾਲੀ ਦੇ ਵਿੱਚ ਕੁਝ ਖਾਸ ਚੁਣੇ ਗਏ ਆਦਮੀਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵਿੱਚ ਸੁੰਦਰ ਸਿੰਘ ਮਜੀਠੀਆ ਸੀ। ਪਹਿਲਾ
ਆਹ ਕਿਤਾਬ ਹੈ ਜੀ।
ਆਹ ਕਿਤਾਬ ਹੈ ਜੀ ਇਹਦੀ, ਕੰਬੋਜਾਂ ਦਾ ਇਤਿਹਾਸ। ਤੁਹਾਨੂੰ ਸਾਰੇ ਭੇਜਾਂਗੇ ਜੀ ਅਸੀਂ, ਜਿਹਨੂੰ ਜਿਹਨੂੰ ਚਾਹੀਦਾ ਉਹਨੂੰ ਸਾਰੇ ਭੇਜਾਂਗੇ।
ਕੰਬੋਜਾਂ ਦਾ ਇਤਿਹਾਸ।
ਕੰਬੋਜਾਂ ਦਾ ਇਤਿਹਾਸ। ਦੂਜਾ ਜੀ ਸਰੋਪਾ, ਇਹ ਵੀ ਐਨ ਦੱਤਾ ਦੀ ਕਿਤਾਬ ਹੈ, ਠੀਕ ਹੈ। Also praised Michael O'Dwyer, O'Dwyer, a repressive administration in these words. ਇਹ ਉਹਦੇ ਵਰਡ ਨੇ ਜੀ ਸਰਦਾਰ ਸੁੰਦਰ ਸਿੰਘ ਮਜੀਠੀਆ ਦੇ। ਸਰਦਾਰ ਸੁੰਦਰ ਸਿੰਘ ਮਜੀਠੀਆ ਦੇ ਆ ਦੁਬਾਰਾ ਕਹਿ ਦੇਣਾ, ਸਰਦਾਰ ਸੁੰਦਰ ਸਿੰਘ ਮਜੀਠੀਆ, claiming to be the spokesperson of Sikhs, also praised Michael O'Dwyer, a representative administration in these words: "It is a matter of regret that at the close of your honor's successful regime, a mischievous attempt has been made by some evilly disposed persons to ruthlessly disturb the peace of the land. And in several places atrocities have been committed which have besmeared and unsullied names of the province. But your honors firm grasp," or your honor ਕਹਿ ਰਿਹਾ ਉਹਨੂੰ, O'Dwyer ਨੂੰ, "but your honors firm grasp of the situation and the measures adopted have nipped the evil in the bud." ਅੱਗੇ ਦੇਖੋ ਜੀ, ਅਗਲਾ, ਹਾਂਜੀ।
As the protest against the Jallianwala Bagh tragedy, he returned to he a Mahatma Gandhi. As, as a protest against the Jallianwala Bagh trage- tragedy, Mahatma Gandhi returned the Kaisar-e-Hind title. In a letter to the Viceroy on eighth June nineteen ninety, the Mahatma wrote, "The awful experience of the past two months and a half have shown me that there is nothing save Satyagraha, which, which civil disobedience is an integral part, that can possibly save India from Bolshevism and even a worse fate."
ਉਹ ਉਹ ਦੇ ਦਿਓ ਜਿਹੜਾ ਜਿਹੜਾ ਇਹਨਾਂ ਨੂੰ ਖਿਤਾਬ ਮਿਲਿਆ, ਜਿਹੜਾ ਇਹਨਾਂ ਨੂੰ ਖਿਤਾਬ,
ਲਿਆ,
ਜਿਹੜਾ ਇਹਨਾਂ ਖਿਤਾਬ ਮਿਲਿਆ।
ਕਿੱਥੇ ਆ?
ਇੱਕ ਮਿੰਟ ਸੁਣੀ ਜਾਓ,
ਲਓ ਜੀ, ਹੁਣ ਖਿਤਾਬ ਦੇਖੋ ਜੀ ਇਹਨੂੰ। ਹੁਣ ਦੇਖੋ ਜੀ, ਬ੍ਰਿਟਿਸ਼ ਨੇ ਕ੍ਰਿਟਿਸਾਈਜ਼ ਕੀਤਾ। Churchill criticized General Dyer's action, an episode which appeared to be without parallel in the modern history of the British Empire. ਉਸ ਤੋਂ ਪਹਿਲਾਂ ਹੰਟਰ ਕਮਿਸ਼ਨ ਨੇ ਕ੍ਰਿਟਿਸਾਈਜ਼ ਕੀਤਾ ਵੀ ਡਿਸਮਿਸਲ ਦੇ ਵਾਸਤੇ। ਹੰਟਰ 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 ਕਮਿਸ਼ਨ ਨੇ ਜਨਰਲ ਡਾਇਰ ਦੀ ਡਿਸਮਿਸਲ ਦੇ ਵਾਸਤੇ ਇਹ ਲਿਖਿਆ। ਤੇ ਅੱਗੇ ਦੇਖੋ ਜੀ, ਇਹਨਾਂ ਨੂੰ ਅਵਾਰਡ ਮਿਲਿਆ। ਆ ਬ੍ਰਿਟਿਸ਼ ਗੈਜ਼ਟ ਹੈ, ਇਹ ਦੇਖੋ ਜੀ, ਆ ਬ੍ਰਿਟਿਸ਼ ਗੈਜ਼ਟ ਹੈ।
ਇਹਨਾਂ ਨੇ ਇਹਨਾਂ ਨੇ ਅਵਾਰਡ ਲੈ ਲਿਆ।
ਆ ਬ੍ਰਿਟਿਸ਼ ਗੈਜ਼ਟ ਦੇ ਵਿੱਚ ਸਰਦਾਰ ਸੁੰਦਰ ਸਿੰਘ ਮਜੀਠੀਏ ਨੂੰ ਇਹਦਾ ਅਵਾਰਡ ਮਿਲਿਆ। ਲਓ ਜੀ, ਹਾਂਜੀ ਹਾਂਜੀ, ਗੋਰਿਆਂ ਨੇ। ਆ ਦੇਖੋ, ਆ ਦੇਖੋ ਜੀ,
ਕਾਹਦਾ ਅਵਾਰਡ ਮਿਲਿਆ, ਉਹ ਪੜ੍ਹ ਦਿਓ।
ਪੜ੍ਹ ਦੋ, ਅਵਾਰਡ ਪੜ੍ਹ ਕੇ ਸੁਣਾਓ।
ਅਵਾਰਡ ਕੀ ਹੈ?
ਇਹਦੇ ਵਿੱਚ ਹੀ ਲਿਖਿਆ ਹੈ।
ਤੁਹਾਨੂੰ ਪੇਪਰ ਦੇਈ ਜਾਵਾਂਗੇ ਬਾਅਦ ਚ ਕਰ ਲਓ।
To be to be companions of the said most eminent order, companions of the said most eminent order, Sardar Bahadur Sardar Sundar Singh Majithia, Amritsar, Punjab. ਵਾਹ!
Sardar Bahadur ਦਾ ਖਿਤਾਬ ਮਿਲਿਆ।
ਸਰਦਾਰ ਬਹਾਦਰ
ਆ ਗਜਟ ਹੈ।
ਹੈ ਜਿਹੜੇ ਅੰਗਰੇਜ਼ਾਂ ਦੇ ਸਰਦਾਰ, ਉਹ ਇੱਥੇ ਸਭ ਤੋਂ ਵੱਡੇ ਗੱਦਾਰ। ਲਓ, ਆ ਲਓ ਜੀ, ਗੈਜਟ ਦੀ ਕਾਪੀ ਲਓ। ਮਹਾਰਾਜ, ਤੁਹਾਨੂੰ ਭੇਜਾਂਗੇ, ਸਾਰੇ ਭੇਜਾਂਗੇ। ਦੇਖੋ, ਆ ਲਓ, ਆ ਲਓ ਜੀ, ਆ ਲਓ ਜੀ, ਆ ਲਓ ਜੀ।
ਨੀਚੇ ਕਰ
ਹੁਣ ਸਰਦਾਰ ਖੁਸ਼ਵੰਤ ਸਿੰਘ ਲਿਖਦੇ ਆ ਆਪਣੀ ਕਿਤਾਬ 'ਚ। ਅੱਛਾ, ਪਹਿਲਾਂ ਹੋਰ ਹੈ। ਅੱਛਾ, ਠੀਕ ਹੈ ਜੀ। ਚੀਫ ਖਾਲਸਾ ਦੀਵਾਨ। ਹਾਂਜੀ, ਆ ਜਨਰਲ ਡਾਇਰ ਦਾ ਸੁਣੋ ਜੀ। General Dyer tried to win over the Sikhs as best he could. He summoned the manager of the Golden Temple and Sundar Singh Majithia and asked them to use their influence with the Sikhs in favor of the government. ਇਹ ਕਿੱਥੇ ਲਿਖਿਆ?
ਸਭ ਤੋਂ ਵੱਡੀ ਹੁਣ ਚੀਜ਼ ਸੁਣੋ,
ਉਸ ਤੋਂ ਬਾਅਦ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਆਨਰਰੀ ਸਿੱਖ ਬਣਾਇਆ
ਇਹਨੂੰ ਜਨਰਲ ਡਾਇਰ,
ਜਨਰਲ ਡਾਇਰ ਨੇ, ਜਨਰਲ
ਜਨਰਲ ਡਾਇਰ ਨੇ।
ਨਹੀਂ ਨਹੀਂ, ਜਨਰਲ ਡਾਇਰ ਨੂੰ ਬਣਾਇਆ।
ਡਾਇਰ, ਇੱਕ ਮਿੰਟ, ਇਹਦੇ ਚ
ਇਹ ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਮਿੰਟ ਐਕਸਪਲੇਨ ਕਰਦਾ। ਦੇਖੋ, ਇੱਥੇ ਲਿਖਿਆ ਹੋਇਆ, ਬੜੇ ਧਿਆਨ ਨਾਲ ਦੁਬਾਰਾ ਮੈਂ ਰਿਪੀਟ ਕਰਦਾ।
ਇਹ ਪੜ੍ਹ ਕੇ ਸੁਣਾ ਦਿਓ।
ਜਨਰਲ ਡਾਇਰ ਨੂੰ ਸਰਦਾਰ ਸੁੰਦਰ ਸਿੰਘ ਮਜੀਠੀਏ ਨੇ ਆਨਰਰੀ ਸਿੱਖ ਅਪਾਇੰਟ ਕੀਤਾ। ਆਹ ਦੇਖੋ ਜੀ, ਇਹ ਕਿਤਾਬ ਹੈਗੀ ਹੈ ਜਲਿਆਂਵਾਲਾ ਬਾਗ ਮਸਕਰ,
ਆ
Datta and Seta. ਦਿਖਾ ਜੀ ਕਿੱਥੇ ਲਿਖਿਆ। ਲਓ ਜੀ। He and his brigade major were made honorary Sikhs at a ceremony in the Golden Temple. The account of the actual ceremony, as given by the Colvin, his uh, biographer, provides an impression of affection and respect of the Sikhs. But this episode by the Sikhs was large, was taken as an insult to the community. It was taken by the Sikhs as an insult to the community. ਹਾਂਜੀ, as a result of this, there were strong agitations for liberating the Gurdwaras from the government appointed managers. ਅਗਲੀ ਗੱਲ, ਇਹਨੂੰ ਪ੍ਰਧਾਨ ਲਾਇਆ ਉਦੋਂ ਬਾਅਦ।
ਨਹੀਂ ਲਗਾਤਾ।
ਲਾਇਆ ਇਹਨੂੰ ਪ੍ਰਧਾਨ ਲਾਇਆ।
ਇਹਨੂੰ ਡਾਇਰ ਨੂੰ ਲਾਇਆ ਨਾ, ਇੱਕ ਮਿੰਟ, ਸਰਦਾਰ ਸੁੰਦਰ ਸਿੰਘ ਮਜੀਠੀਏ ਨੂੰ ਉਦੋਂ ਬਾਅਦ ਪ੍ਰਧਾਨ ਲਾਤਾ। ਹੁਣ ਜਿਹੜੀ ਸ਼੍ਰੋਮਣੀ ਕਮੇਟੀ ਦਾ, ਠੀਕ ਹੈ ਜੀ। ਹੁਣ ਅਗਲੀ ਚੀਜ਼ ਜਿਹੜੀ ਸਭ ਤੋਂ ਵੱਡੀ ਹੈ, ਜਦੋਂ ਛੋਟੇ ਹੁੰਦੇ ਸੀਗੇ ਤੇ ਸਰਦਾਰ ਖੁਸ਼ਵੰਤ ਸਿੰਘ ਇਹਦੇ ਕੋਲ ਆਟੋਗ੍ਰਾਫ ਲੈਣ ਗਏ। ਸਰਦਾਰ ਖੁਸ਼ਵੰਤ ਸਿੰਘ ਸੁੰਦਰ ਸਿੰਘ ਮਜੀਠੀਏ ਕੋਲ ਆਟੋਗ੍ਰਾਫ ਲੈਣ ਗਏ। ਜਦੋਂ ਇਹਨੇ ਬੁੱਕ ਫਰੋਲੀ, ਉਹਦੇ 'ਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਸੀ। ਇਹਨੇ ਭਗਾ ਕੇ ਮਾਰੀ। ਕਹਿੰਦਾ ਜਿਹਦੇ ਵਿੱਚ ਇਹੋ ਜਿਹੇ ਲੋਕਾਂ ਦੀ ਫੋਟੋ ਹੋਵੇ, ਭਗਤ ਸਿੰਘ ਵਰਗਿਆਂ ਦੀ ਫੋਟੋ ਹੋਵੇ, ਉਹਦੇ ਤੇ ਮੈਂ ਆਟੋਗ੍ਰਾਫ ਨਹੀਂ ਦਊਂਗਾ।
ਭਗਤ ਸਿੰਘ ਵਰਗੇ ਦੀ,
ਤੇ ਖੁਸ਼ਵੰਤ ਸਿੰਘ ਕੀ ਲਿਖਦਾ, ਤੁਸੀਂ ਆਹ ਦੇਖੋ ਜਰਾ, ਦੇਖੋ ਜਰਾ ਤੁਸੀਂ ਕੀ ਲਿਖਦਾ ਉਹ, ਆਹ ਦੇਖੋ। He began to turn over pages of my album to see whose signatures I had come upon the photograph of Bhagat Singh. "Why have you got this fellow's picture here?" he demanded angrily. This is Khushwant Singh writing, right?
Singh Majithia ਨੇ।
"Because he's my hero," Khushwant Singh ਕਹਿੰਦਾ. "Because he is my hero," replied without flinching. "Hero?" scoffed the knight. "He is a renegade." Bhagat Singh ਨੂੰ ਕੀ ਕਿਹਾ ਦੇਖੋ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸੁੰਦਰ ਸਿੰਘ ਮਜੀਠੀਆ ਕੀ ਕਹਿੰਦਾ? He is a renegade. ਹਾਂਜੀ, Bhagat Singh, a Sikh who had cut off his long hair and shaved his beard. "I will not put my name in an album with the picture of a renegade," he shouted. Then he flung the album across the hall. I was shaken and I broke down. Khushwant Singh ਰੋ ਪਿਆ ਬਚਪਨ ਦੇ ਵਿੱਚ। I was shaken and I broke down. ਸੇਵਾ ਸਿੰਘ, ਉਸ ਤੋਂ ਬਾਅਦ ਆ ਦੇਖੋ ਜੀ, I was never able to forgive Sir Sundar Singh Majithia for his boorish behavior. I was never able to forgive Sir Sundar Singh Majithia for his boorish behavior, nor even respond to the gestures of friendship made by his sons and grandsons. Khushwant Singh ji ਨੇ ਨੇੜੇ ਨਹੀਂ ਫਟਕਣ ਦਿੱਤਾ ਇਹਨੂੰ, ਲੰਬੂ ਨੂੰ, ਟਾਂਗੇ ਨੂੰ। ਲਓ ਜੀ,
ਇਹਨਾਂ ਦੀ ਗੱਦਾਰੀ ਕਰਕੇ।
ਇਹਨਾਂ ਦੀ ਗੱਦਾਰੀ ਕਰਕੇ ਮਹਾਤਮਾ ਗਾਂਧੀ ਨੇ ਇਹਨਾਂ ਨੂੰ ਬਾਹਰ ਕੱਢਿਆ। ਦੇਖੋ, Mahatma Gandhi had visited Jallianwala Bagh and the sites where atrocities had been committed by the army and by the police. He addressed mammoth gatherings and told the people that the most important quality for a patriot was to be nirbhay, fearless. Under this, under his inspiration, a new organization, the Central Sikh League, the Central Sikh League, consisting of nationalists were appoint, uh, uh, who were opposed to the chief Khalsa Diwan,
Todi.
toading to the British, toading to the British, Todi, ਜਿਹਨੂੰ ਟੋਡੀ ਕਹਿੰਦੇ, toading to the British came into existence.
Todi ਜਿਹਨੂੰ ਕਹਿੰਦੇ, ਜਿਹੜੇ ਟੋਡੀ ਕਹਿੰਦੇ।
ਇਹਨੂੰ ਲਾਇਆ ਉਹਨਾਂ ਨੇ। ਅੱਗੇ ਆਓ ਜੀ। ਆਹ ਦੇਖੋ ਜੀ, ਪੋਲਿਟਿਕਸ ਆਫ ਸਿੱਖਸ, ਮਾਸਟਰ ਤਾਰਾ ਸਿੰਘ ਦੀ ਫੋਟੋ ਹੈ ਜੀ। ਇਹਦੇ ਚ ਅਕਾਲੀ ਦਲ ਨੇ ਐਮਫਸਾਈਜ਼ ਕੀਤਾ। ਆ ਲਓ ਜੀ, ਨੈਕਸਟ ਪੇਜ ਹਾਈਲਾਈਟਡ ਹੈ। ਅਕਾਲੀ ਦਲ ਨੇ ਕਿੱਥੇ ਹੈ? ਆਹਾ, It was announced that the Sikh minister that Sir Sikandar would appoint in his six-member cabinet would be Sir Sundar Singh Majithia, a loyalist of the British and committed to the British rule in Punjab.